ਦਲਜੀਤ ਸਿੰਘ ਜੀ, ਅਮਰੀਕਾ ਵਿੱਚ ਇੱਕ ਵੱਡਾ ਜਿਹੜਾ ਕਿ ਮਸਲਾ ਹੈ ਉਹ ਭਾਰਤੀਆਂ ਦੇ ਲਈ ਨਿਕਲ ਕੇ ਸਾਹਮਣੇ ਆਇਆ ਹੈ। ਅਮਰੀਕਾ ਦੀ FBI ਨੇ ਸਟੇਟਮੈਂਟ ਜਾਰੀ ਕੀਤੀ ਹੈ ਕਿ ਜੋ ਅਮਰੀਕਾ ਦੇ ਵਿੱਚ ਭਾਰਤੀ ਬਿਜ਼ਨਸਮੈਨ ਨੇ ਉਹਨਾਂ ਨੂੰ ਫਿਰੌਤੀਆਂ ਕਹਿ ਲਓ ਕਿ ਮੰਗਣ ਦੇ ਲਈ ਫੋਨ ਆਏ ਨੇ। ਉਹਨਾਂ ਕਿਹਾ ਜੇ ਕਿਸੇ ਵੀ ਬਿਜ਼ਨਸਮੈਨ ਨੂੰ ਐਦਾਂ ਦਾ ਕੋਈ ਫੋਨ ਆਉਂਦਾ ਤਾਂ ਉਹ ਸਿੱਧਾ FBI ਨਾਲ ਕੰਟੈਕਟ ਕਰਨ ਜੋ ਭਾਰਤ ਦੇ ਬਿਜ਼ਨਸਮੈਨ ਨੇ ਉੱਥੇ। ਜੇ ਗੱਲ ਕਰੀਏ ਜੋ ਅਮਰੀਕਾ ਦੇ ਵਿੱਚ ਕਹਿ ਲਓ ਕਿ ਲੋਅ ਹੈ, ਉੱਥੇ ਦੀ ਜੋ ਕੰਡੀਸ਼ਨਸ ਨੇ, ਜੇ ਗੱਲ ਕਰੀਏ ਕਿ ਉਹ ਵੀ ਹੁਣ ਕਿੰਨੇ ਖਰਾਬ ਨਹੀਂ ਹੋ ਚੁੱਕੇ ਕਿ ਹੁਣ ਉੱਥੇ ਬਿਜ਼ਨਸਮੈਨ ਨੂੰ ਕਿਸ ਤਰੀਕੇ ਨਾਲ ਫਿਰੌਤੀਆਂ ਮੰਗਣ ਲਈ ਫੋਨ ਆ ਰਹੇ ਨੇ। ਪਰ ਚੰਗੀ ਗੱਲ ਇਹ ਹੈ ਕਿ ਉਹਨਾਂ ਦੀ ਏਜੰਸੀ ਨੇ ਖੁਦ ਕਿਹਾ ਕਿ ਜੇ ਤੁਹਾਨੂੰ ਕਿਸੇ ਨੂੰ ਤਕਲੀਫ ਹੁੰਦੀ ਹੈ, ਸਾਨੂੰ ਫੋਨ ਕੀਤਾ ਜਾਵੇ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ। ਇਹ ਹੁਣ ਜਿਹੜਾ ਪੰਜਾਬ ਤੋਂ ਜਾਂ ਫਿਰ ਹਰਿਆਣੇ ਤੋਂ ਜਾਂ ਹੋਰ ਸਟੇਟਾਂ ਤੋਂ ਜਿਹੜਾ ਗੈਂਗਸਟਰਵਾਦ ਸੀ, ਉਹ ਹੁਣ ਅਮਰੀਕਾ, ਕੈਨੇਡਾ ਪਹੁੰਚ ਚੁੱਕਿਆ। ਇਹਨਾਂ ਨੇ ਕੁਛ ਨਾ ਕੁਛ ਕਹੀਏ ਤੇ ਆਪਣੇ ਕਰਿੰਦੇ ਜਿਹੜੇ ਨੇ, ਉਹ ਪਿਛਲੇ ਸਮੇਂ ਦੇ ਵਿੱਚ ਜਦੋਂ ਬਹੁਤ ਸਾਰੇ ਸਟੂਡੈਂਟ ਵਿਦੇਸ਼ਾਂ ਨੂੰ ਗਏ, ਕੈਨੇਡਾ ਨੂੰ ਗਏ ਜਾਂ ਫਿਰ ਅਮਰੀਕਾ ਨੂੰ ਗਏ ਆ, ਤੇ ਉੱਥੇ ਇਹਨਾਂ ਨੇ ਨਾ ਐਜ਼ ਕਈਆਂ ਨੇ ਸਟੂਡੈਂਟ, ਕਈਆਂ ਨੇ ਮੈਕਸੀਕੋ ਵੱਲੋਂ, ਮਤਲਬ ਬਹੁਤ ਸਾਰੀਆਂ ਗੈਂਗਸ ਨੇ ਆਪਣੇ ਬੰਦੇ ਜਿਹੜੇ ਆ ਉਧਰ ਫਿੱਟ ਕਰ ਦਿੱਤੇ ਆ। ਉਹਨਾਂ ਨੂੰ ਲੱਗਦਾ ਵੀ ਉਹ ਸੇਫ ਥਾਂ ਹੈ, ਉੱਥੇ ਬਹਿ ਕੇ ਤੇ ਉਹ ਇੱਕ ਤਰ੍ਹਾਂ ਦਾ ਵੱਡਾ ਰੈਕੇਟ ਚਲਾ ਸਕਦੇ ਆ। ਜਿਵੇਂ ਕਿ ਅਮਰੀਕਾ ਤੋਂ ਪੰਜਾਬ ਨੂੰ ਕਾਲ ਕਰ ਦੇਣੀ ਕਿਸੇ ਨੂੰ ਧਮਕਾਉਣ ਵਾਸਤੇ, ਤੇ ਉਹ ਨਹੀਂ ਫੜਿਆ ਜਾਂਦਾ, ਕਿਉਂਕਿ ਨੰਬਰ ਤਾਂ ਚਲੋ ਜਿਹੜੇ ਫੋਨ ਨੰਬਰ ਹੁੰਦੇ ਆ ਉਹਨਾਂ ਦੇ ਪ੍ਰੂਫ ਨਹੀਂ ਹੁੰਦੇ ਜਾਂ ਉਹ ਲੱਭਦਾ ਨਹੀਂ ਕੋਈ। ਸੋ ਜਿਹੜੇ ਪੰਜਾਬ ਵਾਲੇ ਆ ਉਹਨਾਂ ਨੂੰ, ਮਤਲਬ ਜਿਹੜੇ ਅਮਰੀਕਾ ਰਹਿੰਦੇ ਉਹਨਾਂ ਨੂੰ ਪੰਜਾਬ ਤੋਂ ਫੋਨ ਕਰੀ ਜਾਣੇ। ਸੋ ਇਹ ਨਾ ਇੱਕ ਰੈਕੇਟ ਜਿਹੜਾ ਬਹੁਤ ਵੱਡਾ ਚੱਲਿਆ ਪਿਛਲੇ ਸਮੇਂ ਤੋਂ। ਜਿਹੜੀਆਂ ਗੈਂਗਸ ਸੀਗੀਆਂ, ਜਿਵੇਂ ਭਾਵੇਂ ਲਾਰੈਂਸ ਬਿਸ਼ਨੋਈ ਗੈਂਗਸ ਹੋਵੇ, ਇਹਨਾਂ ਦੀ ਗੈਂਗ ਹੋਵੇ ਜਾਂ ਫਿਰ ਹੋਰ ਬਹੁਤ ਸਾਰੀਆਂ ਜਿਹੜੀਆਂ ਗੈਂਗਾਂ ਨੇ ਭਾਰਤ ਦੇ ਵਿੱਚ ਕੰਮ ਕਰਦੀਆਂ, ਇਹਨਾਂ ਨੇ ਆਪਣੇ ਬੰਦੇ ਸਟੂਡੈਂਟਾਂ ਦੇ ਰੂਪ ਦੇ ਵਿੱਚ ਤੇ ਦੂਸਰੇ ਪਾਸੇ ਜਦੋਂ ਗੱਲ ਕਰਦੇ ਆ ਮੈਕਸੀਕੋ ਵਾਲੀ ਕੰਧ ਟੱਪ ਕੇ ਬਹੁਤ ਸਾਰੀ ਦੁਨੀਆ ਜਿਹੜੀ ਆ ਪਿਛਲੇ 3-4 ਸਾਲਾਂ ਦੇ ਵਿੱਚ ਅਮਰੀਕਾ 'ਚ ਦਾਖਲ ਹੋਈ ਹੈ। ਹੁਣ ਮੈਂ ਵੱਡੀ ਐਗਜ਼ਾਮਪਲ ਤੁਹਾਨੂੰ ਦੱਸ ਦਿੰਦਾ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕਰਨ ਵਾਲੇ ਵੀ ਸਟੂਡੈਂਟ ਵੀਜ਼ਿਆਂ ਦੇ ਉੱਤੇ ਸੀ ਤਿੰਨੇ ਚਾਰੇ ਜਾਣੇ। ਹਾਲਾਂਕਿ ਉਹਨਾਂ ਦੇ ਇਹ ਕਿਹਾ ਜਾਂਦਾ ਕਿ ਉਹਨਾਂ ਦੇ ਵੀਜ਼ੇ ਐਕਸਪਾਇਰ ਹੋ ਗਏ ਸੀ, ਪਰ ਉਹ ਆਏ 2022 ਦੇ ਵਿੱਚ ਹੀ ਹੈ। ਨਵੇਂ-ਨਵੇਂ ਉਹ ਮੁੰਡੇ ਸੀ ਜਿਹੜੇ ਆਏ ਆ, ਜਿਨ੍ਹਾਂ ਦੀ ਉਮਰ 25-25 ਸਾਲ ਹੈ। ਤੇ ਉਹ ਪਹਿਲਾਂ ਵੀ ਜਿਹੜੇ ਆ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਪਹਿਲਾਂ ਵੀ ਇੱਕ ਕਾਰ ਦੇ ਵਿੱਚ ਫੜਿਆ ਗਿਆ ਸੀ, ਜਦੋਂ ਉਹ ਕਾਰ ਦੇ ਵਿੱਚ ਫੁੱਲ ਸਪੀਡ ਦੇ ਉੱਤੇ ਜਿਹੜਾ ਹੈ ਹਾਈਵੇ ਦੇ ਉੱਤੇ ਜਾ ਰਿਹਾ ਤੇ ਉਹਨੇ ਆਪਣੇ ਹੱਥ ਦੇ ਵਿੱਚ ਫੜੇ ਹੋਏ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤਾ। ਉਸ ਤੋਂ ਬਾਅਦ ਉਹਨੂੰ ਕੈਨੇਡਾ ਦੀ ਪੁਲਿਸ ਨੇ ਫੜ ਲਿਆ ਸੀਗਾ। ਮਤਲਬ ਕਹਿਣ ਦਾ ਵੀ ਦੇਖੋ ਕਿਹੋ ਜਿਹੇ ਹਾਲਾਤ ਬਣ ਗਏ ਆ ਕਿ ਜਿਹੜੇ ਪਹਿਲਾਂ ਪੰਜਾਬ ਦੇ ਵਿੱਚ ਇਹ ਸਾਰਾ ਕੰਮ ਕਰਦੇ ਰਹੇ ਨੇ, ਲੋਕਾਂ ਨੂੰ ਲੁੱਟਦੇ ਰਹੇ ਆ, ਜੋ ਕਿ ਹੁਣ ਵੀ ਜਾਰੀ ਆ। ਹੁਣ ਤੁਸੀਂ ਦੇਖੋ ਨਾ, ਪੰਜਾਬ ਦੇ ਵਿੱਚ ਵੀ ਬਹੁਤ ਫੋਨ ਆਉਂਦੇ ਆ। ਸੋ ਇਸੇ ਤਰੀਕੇ ਨਾਲ ਇਹਨਾਂ ਲੋਕਾਂ ਨੇ ਸਮਝਿਆ, ਗੈਂਗਸਟਰ ਜਿਹੜੇ ਹੈਗੇ ਨੇ ਇਹਨਾਂ ਦੇ ਮੁਖੀ ਆ, ਉਹਨਾਂ ਨੇ ਸਮਝਿਆ ਕਿ ਹੁਣ ਅਮਰੀਕਾ, ਕੈਨੇਡਾ ਦੇ ਵਿੱਚ ਜਾ ਕੇ ਤੇ ਉੱਥੇ ਇੱਕ ਤਾਂ ਜਿਹੜੇ ਹੈ ਫਿਰੌਤੀਆਂ ਮੰਗਿਆ ਕਰਾਂਗੇ ਤੇ ਦੂਸਰੇ ਜਿਹੜੇ ਹੈ ਉਹ ਮਰਡਰ ਜਿਹੜੇ ਨੇ, ਕਿਲਿੰਗਸ ਜਿਹੜੀਆਂ, ਉਹਨਾਂ ਨੂੰ ਅੰਜਾਮ ਦਿਆ ਕਰਾਂਗੇ। ਇਸੇ ਤਹਿਤ ਅਮਰੀਕਾ ਦੇ ਜਿਹੜੇ ਕਾਰੋਬਾਰੀ ਨੇ ਨਾ, ਜਿਹੜੇ ਖਾਸ ਤੌਰ ਤੇ ਪੰਜਾਬੀ, ਹਰਿਆਣੇ ਦੇ ਹੋ ਗਏ ਜਾਂ ਭਾਰਤੀ ਕਹਿ ਲਓ ਜਾਂ ਪਾਕਿਸਤਾਨੀ ਵੀ ਕਿਤੇ ਨਾ ਕਿਤੇ ਵਿੱਚ ਹੈਗੇ ਨੇ, ਸੋ ਉਹ ਦੇਖ ਲੈਂਦੇ ਆ, ਕਿਉਂਕਿ ਕਮਿਊਨਿਟੀ ਦੇ ਅੰਦਰ ਵੜੇ ਹੁੰਦੇ ਨੇ ਇਹ ਲੋਕ। ਪੰਜਾਬੀ ਪੰਜਾਬੀ ਨੂੰ ਜਾਣਦਾ ਹੁੰਦਾ ਵੀ ਇਹਦੇ ਕੋਲ ਕਿੰਨੇ ਟਰੱਕ ਨੇ, ਇਹਦਾ ਕੀ ਕੰਮਕਾਰ ਹੈ, ਇਹਦੇ ਕੋਲ ਕਿੰਨਾ ਪੈਸਾ ਹੈ। ਸੋ ਇਹ ਇਨਫੋਰਮੇਸ਼ਨ ਬਹੁਤ ਈਜ਼ੀਲੀ ਇਕੱਠੀ ਹੋ ਜਾਂਦੀ ਹੈ। ਸੋ ਫਿਰ ਕੀ ਕਰਦੇ ਨੇ, ਇਹ ਫੋਨ ਕਰਦੇ ਆ।
ਫੋਨ ਕਰਕੇ ਕਹਿੰਦੇ ਆ ਵੀ ਭਾਈ ਇੰਨਾ ਪੈਸਾ ਦੇ ਦਿਓ, ਨਹੀਂ ਤੇ ਫਿਰ ਤੁਹਾਨੂੰ ਜਿਹੜਾ ਹੈ ਤੁਹਾਡਾ ਕੰਮ ਕਰ ਦਿੱਤਾ ਜਾਏਗਾ, ਸੋ ਤੁਹਾਨੂੰ ਕਤਲ ਕਰ ਦਿੱਤਾ ਜਾਏਗਾ। ਬਹੁਤ ਸਾਰੇ ਐਸੇ ਹੁੰਦੇ ਨੇ, ਜਿਵੇਂ ਆਪਾਂ ਆਮ ਦੇਖਦੇ ਹਾਂ ਵੀ ਲੋਕਾਂ ਦੇ ਵਿੱਚ ਡਰ ਹੁੰਦਾ ਕਿ ਪੁਲਿਸ ਨੂੰ ਨਾ ਹੀ ਦੱਸੀਏ ਆਪਾਂ, ਜੇ ਦੱਸਾਂਗੇ ਤਾਂ ਉਹਦੇ ਨਾਲ ਫਿਰ ਗੈਂਗਸਟਰ ਜਿਹੜੇ ਨੇ ਉਹ ਜ਼ਿਆਦਾ ਦੁਖੀ ਹੋ ਜਾਣਗੇ ਤੇ ਹੋ ਸਕਦਾ ਸਾਡਾ ਕੰਮ ਖਤਮ ਕਰ ਦੇਣ, ਤਮਾਮ ਕਰ ਦੇਣ। ਪਰ ਕੁਝ ਵਿੱਚੋਂ ਐਸੇ ਹੁੰਦੇ ਨੇ ਜੋ ਜਾਣਕਾਰੀ ਦੇ ਦਿੰਦੇ ਆ ਪੁਲਿਸ ਨੂੰ। FBI ਤੱਕ ਇਹ ਗੱਲ ਪਹੁੰਚੀ ਹੈ ਤੇ FBI ਨੇ ਨਾਲ ਇਹ ਵੀ ਕਿਹਾ ਕਿ ਜਿਹੜੇ ਗੈਂਗਸਟਰ ਨੇ ਇਹ ਵੀ ਭਾਰਤ ਦੇ ਨਾਲ ਰਿਲੇਟਡ ਹੀ ਨੇ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ। ਉਹਨਾਂ ਨੇ ਕਿਹਾ ਕਿ ਭਾਰਤ ਨਾਲ ਰਿਲੇਟਡ ਹੀ ਇਹ ਗੈਂਗਸਟਰ ਨੇ, ਫਿਰੌਤੀਆਂ ਮੰਗਣ ਵਾਲੇ ਲੋਕ ਨੇ ਤੇ ਇਹ ਭਾਰਤੀਆਂ ਕੋਲੋਂ ਹੀ ਪੈਸੇ ਜਿਹੜੇ ਉਹ ਮੰਗ ਰਹੇ ਆ। ਹੁਣ ਤਾਜ਼ੀ ਖਬਰ ਤੁਸੀਂ ਦੇਖੀ ਹੋਣੀ, ਅੱਜ ਕੱਲ੍ਹ ਖਬਰਾਂ ਦੇ ਵਿੱਚ ਚੱਲ ਰਹੀ ਹੈ, ਕੈਨੇਡਾ ਦੇ ਵਿੱਚ ਵੀ 3 ਪੰਜਾਬੀ ਨੌਜਵਾਨ ਫਿਰੌਤੀ ਮੰਗਣ ਦੇ ਦੋਸ਼ ਦੇ ਵਿੱਚ ਕੈਨੇਡੀਅਨ ਪੁਲਿਸ ਨੇ ਜਿਹੜੇ ਆ ਉਹ ਫੜੇ ਆ। ਸੋ ਇਹ ਮਤਲਬ ਕਹਿਣ ਦਾ ਦੇਖੋ, ਆਪਾਂ ਲੋਕ ਜਿਹੜੇ ਆ ਪੀਸ ਲੱਭਣ ਵਾਸਤੇ, ਸ਼ਾਂਤੀ, ਵਧੀਆ ਰੂਲਸ ਐਂਡ ਰੈਗੂਲੇਸ਼ਨ, ਉੱਥੇ ਤਾਂ ਜੀ ਆਹ ਨਹੀਂ ਹੁੰਦਾ, ਉੱਥੇ ਤਾਂ ਐ ਨਹੀਂ ਹੁੰਦਾ, ਉੱਥੇ ਕੋਈ ਕਿਸੇ ਨੂੰ ਹੱਥ ਨਹੀਂ ਲਾ ਸਕਦਾ, ਉਂਗਲ ਨਹੀਂ ਕਰ ਸਕਦਾ, ਧੱਕਾ ਨਹੀਂ ਕਰ ਸਕਦਾ ਕਿਸੇ ਨਾਲ। ਸੋ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆਉਂਦੇ ਆ, ਪਰ ਉਹ ਲੋਕ ਜਿਨ੍ਹਾਂ ਨੇ ਸਾਨੂੰ ਪਿੱਛੇ ਵੀ ਪੀਸ ਨਾਲ ਜੀਣ ਨਹੀਂ ਦਿੱਤਾ ਤੇ ਉਹ ਹੁਣ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਸਾਡੇ ਪਿੱਛੇ ਪਿੱਛੇ ਆ ਗਏ ਆ ਤੇ ਫਿਰੌਤੀਆਂ ਮੰਗਣੀਆਂ ਜਾਂ ਹੋਰ ਸਾਰਾ ਕੁਝ ਇਹ ਸ਼ੁਰੂ ਕਰ ਚੁੱਕੇ ਆ। ਸੋ ਇਹਨਾਂ ਮੁਲਕਾਂ ਦੇ ਹਾਲਾਤ ਹੁਣ ਉਹ ਨਹੀਂ ਰਹੇ। ਕੈਨੇਡਾ ਦੇ ਵਿੱਚ ਤੁਸੀਂ ਦੇਖੋ ਨਾ, ਇੱਕ ਪਾਸੇ ਜਿਹੜੇ ਸਟੂਡੈਂਟ ਜਿਹੜੇ ਆਏ ਜਾਂ ਫਿਰ ਹੋਰ ਲੋਕ ਆਏ ਹੋਏ ਆ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਮਤਲਬ ਕਿ ਵਿੱਚ ਜਿਵੇਂ ਤੁਹਾਨੂੰ ਕਿਹਾ ਕਿ ਸਟੂਡੈਂਟਾਂ ਦੇ ਰੂਪ ਦੇ ਵਿੱਚ ਇਹ ਲੋਕ ਭੇਜ ਦਿੱਤੇ ਗਏ ਉੱਥੇ। ਸੋ ਉਹ ਕੀ ਕਰ ਰਹੇ ਆ ਉੱਥੇ, ਕਿੱਦਾਂ ਮਾਹੌਲ ਕਈ ਵਾਰੀ ਖਰਾਬ ਕਰ ਦਿੰਦੇ ਆ। ਬਹੁਤ ਚੰਗੇ ਵੀ ਨੇ, ਆਪਾਂ ਕਹਿੰਦੇ ਆ ਕਿ 10% ਇਹੋ ਜਿਹੇ ਵਿੱਚ ਹੋਣਗੇ ਜਿਹੜੇ ਮਾਹੌਲ ਖਰਾਬ ਕਰਦੇ ਆ। ਉਸ ਤੋਂ ਬਾਅਦ ਫਿਰ ਅੱਜ ਇਹਨਾਂ ਨੇ ਹਰਦੀਪ ਸਿੰਘ ਨਿੱਜਰ ਹੋਰਾਂ ਦਾ ਕਤਲ ਕੀਤਾ, ਸੋ ਉਹ ਵੀ ਦੇਖ ਲਓ ਤੁਸੀਂ। ਹੁਣ ਜਦੋਂ ਇਹੋ ਜਿਹੇ ਹਾਲਾਤ ਬਣਨ ਲੱਗ ਪਏ ਤਾਂ ਫਿਰ ਦੇਖੋ ਤੁਸੀਂ ਵੀ ਬਣੂਗਾ ਕੀ ਆਉਣ ਵਾਲੇ ਸਮੇਂ ਦੇ ਵਿੱਚ। ਜੀ।
ਦਲਜੀਤ ਸਿੰਘ, ਇੱਥੇ ਇੱਕ ਸਵਾਲ ਦਿਮਾਗ ਵਿੱਚ ਆ ਰਿਹਾ ਕਿ ਅਮਰੀਕਾ ਦੀ ਐਡੀ ਵੱਡੀ ਜੋ ਏਜੰਸੀ ਹੈ ਉਸਨੇ ਇੰਨਾ ਵੱਡਾ ਸਟੈਪ ਲਿੱਤਾ ਹੈ, ਉਹ ਵੀ ਭਾਰਤੀਆਂ ਦੇ ਲਈ, ਭਾਵ ਕਿ ਜੋ ਉਹਨਾਂ ਦੇ ਦੇਸ਼ ਦੇ ਨਹੀਂ ਹਨ, ਜੋ ਉੱਥੇ ਆਏ ਨੇ ਕਿਸੇ ਦੂਜੇ ਦੇਸ਼ ਤੋਂ, ਉਹਨਾਂ ਦੇ ਲਈ ਇੰਨਾ ਵੱਡਾ ਉਹਨਾਂ ਨੇ ਸਟੈਪ ਲਿੱਤਾ। ਦੂਜੇ ਪਾਸੇ ਆਪਾਂ ਭਾਰਤ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਇੱਥੇ ਚੀਜ਼ਾਂ ਨੋਰਮਲ ਹੁੰਦੀਆਂ ਨੇ, ਪਰ ਕਿਸੇ ਵੀ ਵੱਡੇ ਕਹਿ ਲਓ ਕਿ ਏਜੰਸੀ ਤੋਂ ਜਾਂ ਕਿਸੇ ਵੀ ਸਟੇਟ ਦੀ ਸੈਂਟਰ ਦੀ ਏਜੰਸੀ ਤੋਂ ਐਡੀ ਵੱਡੀ ਕਾਰਵਾਈ ਦੀ ਕਦੇ ਉਮੀਦ ਨਹੀਂ ਕੀਤੀ ਜਾ ਸਕਦੀ। ਇਸ ਫਰਕ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਸ ਫਰਕ ਨੂੰ?
ਅਮਰੀਕਾ ਜਿਹੜਾ ਨਾ ਐਵੇਂ ਨਹੀਂ ਸਰਪੰਚ ਮੰਨਿਆ ਜਾਂਦਾ। ਅਮਰੀਕਾ ਸਭ ਤੋਂ ਵੱਧ ਅਜ਼ਾਇਲਮ ਦੇ ਉੱਤੇ ਸ਼ਰਨ ਦੇਣ ਵਾਲਾ ਮੁਲਕ ਹੈ ਪੂਰੀ ਦੁਨੀਆ ਦੇ ਵਿੱਚ। ਤੁਸੀਂ ਦੇਖੋ ਮੈਕਸੀਕੋ ਦੀ ਕੰਧ ਰਾਹੀਂ ਰੋਜ਼ ਦੇ ਸੈਂਕੜੇ ਨੌਜਵਾਨ, ਇਕੱਲੇ ਪੰਜਾਬੀ ਹੋਈ ਨਹੀਂ, ਹੋਰ ਬਹੁਤ ਸਾਰੀਆਂ ਦੇਸ਼ਾਂ ਦੇ ਵਿੱਚੋਂ ਲੋਕ ਜਿਹੜੇ ਨੇ ਮੈਕਸੀਕੋ ਵਾਲੀ ਕੰਧ ਟੱਪ ਕੇ ਤੇ ਉਹਨਾਂ ਦੇ ਮੁਲਕ ਦੇ ਵਿੱਚ ਦਾਖਲ ਹੋਈ ਜਾ ਰਹੇ ਨੇ ਤੇ ਉਹ ਆਉਂਦਿਆਂ ਨੂੰ ਸ਼ਰਨ ਦਿੰਦੇ ਆ। ਸ਼ਰਨ ਵੀ ਮਤਲਬ ਤੁਸੀਂ ਦੇਖੋ ਵੀ ਆਉਂਦਿਆਂ ਜਿਹੜਾ ਹੈ ਉਹਨਾਂ ਦੇ ਕੇਸ ਲੱਗ ਜਾਂਦੇ ਨੇ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੁੰਦਾ। ਤੇ ਜਦੋਂ ਸੇਫਟੀ ਦੀ ਗੱਲ ਆਉਂਦੀ ਹੈ ਤਾਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇੱਕ ਸਿੱਖ ਆਗੂ ਜਿਹੜੇ ਸੀ ਉਹਨਾਂ ਦੇ ਉੱਤੇ ਵੀ ਇੱਕ ਅਟੈਕ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ, ਉਹਨਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤੇ ਅਮਰੀਕਾ ਨੇ ਐਡਾ ਵੱਡਾ ਉਹਦੇ ਉੱਤੇ ਜਿਹੜਾ ਐਕਸ਼ਨ ਲਿਆ ਕਿ ਨਿਖਿਲ ਗੁਪਤਾ ਨਾਂ ਦੇ ਇੱਕ ਬੰਦੇ ਨੂੰ, ਜਿਹਨੇ ਸਾਜ਼ਿਸ਼ ਰਚੀ ਸੀ, ਉਹਨੂੰ ਚੈੱਕ ਰਿਪਬਲਿਕ ਦੇ ਵਿੱਚੋਂ ਉਹ ਐਕਸਟ੍ਰੈਡਾਈਟ ਕਰਕੇ ਅਮਰੀਕਾ ਲੈ ਆਏ। ਹੁਣ ਉਹਦੇ ਉੱਤੇ ਵੱਡੇ ਪੱਧਰ ਤੇ ਕੇਸ ਚੱਲ ਰਿਹਾ। ਇੱਥੋਂ ਤੱਕ ਕਿ ਜੋ ਬਾਈਡਨ ਹੋਰੀ ਜਿਹੜੇ ਨੇ ਉਹਦੇ ਉੱਤੇ ਬਿਆਨ ਦੇ ਚੁੱਕੇ ਨੇ, ਵੱਖ-ਵੱਖ ਏਜੰਸੀਆਂ ਉਹਦੇ ਉੱਤੇ ਬਿਆਨ ਦੇ ਚੁੱਕੀਆਂ। ਉਹ ਕਹਿੰਦੇ ਨਹੀਂ, ਕਹਿੰਦੇ ਸਾਡੇ ਮੁਲਕ ਦੇ ਵਿੱਚ ਜਿਹੜਾ ਬੰਦਾ ਆ ਗਿਆ ਉਹ ਸਾਡਾ ਹੈ, ਉਹਦੀ ਸਿਕਿਉਰਿਟੀ ਦੀ, ਉਹਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਹੈ, ਭਾਵੇਂ ਉਹ ਕਿਸੇ ਵੀ ਰੰਗ ਦਾ ਹੋਵੇ, ਕਿਸੇ ਵੀ ਦੇਸ਼ ਦਾ ਹੋਵੇ, ਜਿਹੜਾ ਅਮਰੀਕਾ ਦੇ ਵਿੱਚ ਆ ਗਿਆ ਉਹ ਸਾਡਾ ਹੈ। ਉਹਦੇ ਕੋਲ ਪੇਪਰ ਹੈ ਨੇ, ਨਹੀਂ ਹੈ, ਉਹ ਸਿਟੀਜ਼ਨ ਹੈ, ਨਹੀਂ ਸਿਟੀਜ਼ਨ, ਮਤਲਬ ਕਿ ਉਹ ਸੇਫਟੀ ਇੰਨੇ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਕਰਦੇ ਆ। ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਕਿ ਪਿਛਲੇ ਸਮੇਂ 'ਚ ਜਦੋਂ ਖਬਰਾਂ ਉੱਡੀਆਂ ਕਿ ਅਟੈਕ ਹੋ ਰਹੇ ਨੇ ਸਿੱਖ ਆਗੂਆਂ ਦੇ ਉੱਤੇ, ਤੇ FBI ਨੇ ਇੱਕ ਪੰਜਾਬੀ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਸੀ। ਇੱਕ ਬੀਬੀ ਹੈ ਪੰਜਾਬੀ, ਉਹ ਬੜੀ ਸ਼ੁੱਧ ਪੰਜਾਬੀ ਬੋਲੀ ਉਹਨੇ, ਤੇ ਉਹਨੇ ਇਹ ਕਿਹਾ ਕਿ ਮੈਂ, ਮਤਲਬ ਉਹਦਾ ਆਪਣਾ ਨਾਂ ਲੈ ਕੇ, ਕਿ ਮੈਂ FBI ਤੋਂ ਆ ਤੇ ਜੇਕਰ ਤੁਹਾਨੂੰ ਕਿਤੇ ਵੀ ਕੋਈ ਲੱਗਦਾ ਖਤਰਾ ਮਹਿਸੂਸ ਹੁੰਦਾ ਤੇ ਤੁਸੀਂ ਇਸ ਨੰਬਰ ਤੇ ਸਾਡੇ ਨਾਲ ਜਿਹੜੀ FBI ਦੇ ਨਾਲ ਡਾਇਰੈਕਟ ਜਿਹੜਾ ਕੰਟੈਕਟ ਕਰ ਸਕਦੇ ਹੋ। ਮਤਲਬ ਕਿ ਉਹ ਮੁਲਕ ਜਿਹੜਾ ਹੈ ਨਾ, ਉਹਦੀਆਂ ਤੇ ਗੱਲਾਂ ਹੀ ਵੱਖਰੀਆਂ ਨੇ। ਸੋ ਆਪਾਂ ਬਹੁਤ ਵਾਰ ਕਹਿੰਦੇ ਰਹਿੰਦੇ ਆ ਕਿ ਉੱਥੇ ਕਈ ਵਾਰੀ ਕੋਈ ਸਟੋਰਾਂ ਦੇ ਉੱਤੇ ਮੁੰਡਿਆਂ ਨੂੰ ਮਾਰ ਜਾਂਦੇ ਨੇ ਜਾਂ ਉਹ ਕਰਦੇ, ਇਹ ਸਾਰਾ ਕੁਝ ਵੀ ਉੱਥੇ ਹੁੰਦਾ, ਪਰ ਉਹਦੇ ਉੱਤੇ ਕਾਰਵਾਈਆਂ ਵੀ ਹੁੰਦੀਆਂ। ਹੁਣ ਦੇਖੋ, ਜੇ ਕਤਲ ਦੇ ਦੋਸ਼ ਦੇ ਵਿੱਚ ਜੇ ਤੁਸੀਂ ਜਿਹਨੂੰ ਆਪਾਂ 307 ਕਹਿੰਦੇ ਆ ਨਾ ਵੀ ਇਰਾਦਾ ਹੈ ਕਤਲ, ਉਹਦੇ ਵਿੱਚ ਵੀ 25-26 ਸਾਲ ਦੀ ਕੈਦ ਆ ਉੱਥੇ, ਠੀਕ ਹੈ। ਤੇ ਜੇ ਕਤਲ ਹੋ ਜਾਂਦਾ ਤੇ ਫਿਰ ਤੁਸੀਂ ਅੱਗੇ ਹਿਸਾਬ ਲਾ ਲਓ ਵੀ ਕਿੰਨੀ ਉਹਦੀ ਸਜ਼ਾ ਹੋਏਗੀ। ਸੋ ਸਜ਼ਾਵਾਂ ਸਖਤ ਨੇ, ਪਰ ਇਹ ਵੀ ਹੁੰਦਾ ਕਿ ਜਿੱਥੇ ਸਜ਼ਾਵਾਂ ਵੀ ਸਖਤ ਹੋਣ, ਕਾਨੂੰਨ ਵੀ ਵਧੀਆ ਹੋਣ, ਬੰਦੇ ਵੀ ਵਧੀਆ ਹੋਣ, ਰੂਲਸ ਐਂਡ ਰੈਗੂਲੇਸ਼ਨ, ਉੱਥੇ ਮਾੜੇ ਬੰਦੇ ਵੀ ਵਿੱਚ ਹੁੰਦੇ ਆ। ਸੋ ਇਹ ਘਟਨਾਵਾਂ ਵੀ ਕਿਤੇ ਨਾ ਕਿਤੇ ਵਾਪਰਦੀਆਂ ਰਹਿੰਦੀਆਂ, ਪਰ ਅਮਰੀਕਾ ਜਿਹੜਾ ਉਹ ਆਪਣੇ ਬੰਦਿਆਂ ਦਾ, ਆਪਣੇ ਨਾਗਰਿਕਾਂ ਦਾ ਪੂਰਾ ਧਿਆਨ ਰੱਖਦਾ। ਸੋ ਇਸੇ ਤਹਿਤ ਉਹਨਾਂ ਨੇ ਜਿਹੜੀ ਇਹ ਐਡਵਾਈਜ਼ਰੀ ਜਿਹੜੀ ਕਹਿ ਲਓ ਜਾਂ ਇੱਕ ਸਟੇਟਮੈਂਟ ਕਹਿ ਲਓ, ਇਹ ਜਾਰੀ ਕੀਤੀ ਹੈ।
ਜੀ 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 ਸਰ, ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਹੋਰ ਕਹਿ ਲਓ ਕਿ ਵੱਡੀ ਕੋਈ ਖਬਰ ਆਉਂਦੀ ਹੈ, ਕੋਈ ਮਸਲਾ ਆਉਂਦਾ, ਤੁਹਾਡਾ ਰੁਖ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।